ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਦੇ ਲਈ ਮੈਂ ਬਹੁਤ ਐਕਸਾਈਟਿਡ ਹਾਂ, ਕਿਉਂਕਿ ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸਣੀ ਹੈ ਕਿ ਆਪਾਂ ਆਪਣੇ ਗੋਲ ਨੂੰ ਕਿਵੇਂ ਅਚੀਵ ਕਰਨਾ ਹੈ। ਹਰ ਕੋਈ ਚਾਹੁੰਦਾ ਹੈ ਕਿ ਉਹ ਆਪਣੇ ਗੋਲ ਨੂੰ ਅਚੀਵ ਕਰੇ, ਲੇਕਿਨ ਕਿਸ ਪ੍ਰਕਾਰ ਕਰਨਾ ਹੈ, ਇਹ ਕੋਈ ਦੱਸਦਾ ਹੀ ਨਹੀਂ। ਤਾਂ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਆਪਣੇ ਗੋਲ ਨੂੰ ਕਿਵੇਂ ਬਿਲਕੁਲ ਛੋਟੇ-ਛੋਟੇ ਸਟੈਪਸ ਦੇ ਵਿੱਚ ਆਪਾਂ ਅਚੀਵ ਕਰਨਾ ਹੈ। ਤਾਂ ਅੱਜ ਮੈਂ ਤੁਹਾਨੂੰ ਬੇਟਾ ਚਾਰ ਚੀਜ਼ਾਂ ਦੇ ਬਾਰੇ ਦੱਸਾਂਗਾ, ਚਾਰ ਸਟੈਪਸ ਦੇ ਬਾਰੇ ਦੱਸਾਂਗਾ, ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣਾ ਗੋਲ ਹਾਸਿਲ ਕਰ ਸਕਦੇ ਹੋ ਤੇ ਕਿਸੇ ਵੀ ਜੀਵਨ ਦੇ ਕਿਸੇ ਵੀ ਫੀਲਡ ਵਿੱਚ ਸਫਲਤਾ ਹਾਸਿਲ ਕਰ ਸਕਦੇ ਹੋ। ਵੀਡੀਓ ਥੋੜੀ ਜਿਹੀ ਲੰਬੀ ਜਾ ਸਕਦੀ ਹੈ, ਲੇਕਿਨ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਵੀਡੀਓ ਨੂੰ ਪਲੀਜ਼ ਐਂਡ ਤੱਕ ਦੇਖਣਾ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡਾ ਜੀਵਨ ਬਦਲ ਕੇ ਰੱਖ ਦੇਗੀ। ਪਹਿਲੀ ਗੱਲ ਬੇਟਾ, ਜਦ ਵੀ ਆਪਾਂ ਆਪਣੇ ਵਾਸਤੇ ਗੋਲ ਬਣਾਉਣਾ ਹੈ ਤਾਂ ਆਪਾਂ ਨੇ ਉਹਨੂੰ ਬਹੁਤ ਹੀ ਛੋਟੇ-ਛੋਟੇ ਪਾਰਟਸ ਵਿੱਚ ਡਿਵਾਈਡ ਕਰਨਾ ਹੈ। ਜਿਵੇਂ ਕਿ ਮੈंने ਆਪਣੀ ਹੈਲਥ ਸੁਧਾਰਨੀ ਹੈ, ਤਾਂ ਮੈਂ ਕੱਲ ਤੋਂ ਹੀ ਜਿਮ ਨਹੀਂ ਜਾਵਾਂਗਾ, ਮੈਂ ਪਹਿਲਾਂ ਅੱਛੀਆਂ ਆਦਤਾਂ ਅਪਣਾਵਾਂਗਾ ਆਪਣੀ ਲਾਈਫ ਦੇ ਅੰਦਰ। ਅੱਛੀਆਂ ਆਦਤਾਂ ਹਰ ਕੋਈ ਅਪਣਾਉਣਾ ਚਾਹੁੰਦਾ ਹੈ, ਲੇਕਿਨ ਅੱਛੀਆਂ ਆਦਤਾਂ ਅਪਣਾਈਏ ਕਿਵੇਂ? ਕਿਸੇ ਵੀ ਇੱਕ ਅੱਛੀ ਆਦਤ ਤੋਂ ਸ਼ੁਰੂ ਕਰੋ। ਜਿਵੇਂ ਮਿਸਾਲ ਦੇ ਤੌਰ ਤੇ ਮੈंने ਆਪਣੀ ਸਿਹਤ ਸੁਧਾਰਨੀ ਹੈ, ਤਾਂ ਮੈਂ ਆਪਣੇ ਵਾਸਤੇ ਗੋਲ ਇਹ ਨਹੀਂ ਬਣਾਉਂਗਾ ਕਿ ਮੈਂ ਕੱਲ ਤੋਂ ਜਿਮ ਜਾਵਾਂਗਾ। ਮੈਂ ਆਪਣੇ ਵਾਸਤੇ ਗੋਲ ਬਣਾਉਂਗਾ ਕਿ ਮੈਂ ਕੱਲ ਤੋਂ ਆਪਣੀ ਡਾਈਟ ਤੇ ਫੋਕਸ ਕਰਾਂਗਾ, ਸਵੇਰੇ ਉੱਠਦੇ ਸਾਰ 2 ਗਲਾਸ ਪਾਣੀ ਪੀਵਾਂਗਾ। ਹੁਣ ਹੋ ਸਕਦਾ ਹੈ ਕਿ ਕਈਆਂ ਦੇ ਦਿਮਾਗ 'ਚ ਆਵੇ ਕਿ ਇਹ 2 ਗਲਾਸ ਪਾਣੀ ਪੀਣ ਨਾਲ ਕੀ ਹੋ ਜਾਏਗਾ। ਇਹਨੂੰ ਹੀ ਕਿਹਾ ਜਾਂਦਾ ਹੈ ਸਾਇੰਸ ਦੇ ਵਿੱਚ ਕੀਸਟੋਨ ਹੈਬਿਟ। ਤਾਂ ਕੀਸਟੋਨ ਹੈਬਿਟ ਇੱਕ ਐਸੀ ਆਦਤ ਜੋ ਅਗਰ ਆਪਾਂ ਆਪਣੇ ਜੀਵਨ 'ਚ ਲਾਗੂ ਕਰਦੇ ਹਾਂ, ਉਹਦੇ ਨਾਲ ਆਪਣੀਆਂ ਆਪ ਦੂਸਰੀਆਂ ਅੱਛੀਆਂ ਆਦਤਾਂ ਜੁੜਦੀਆਂ ਜਾਂਦੀਆਂ ਨੇ, ਸਾਡੀ ਲਾਈਫ ਵਿੱਚ ਆਉਂਦੀਆਂ ਜਾਂਦੀਆਂ ਨੇ। ਜਿਵੇਂ ਕਿ ਅਗਰ ਮੈਂ ਕੱਲ ਸਵੇਰ ਤੋਂ ਆਪਣਾ ਦਿਨ ਦੀ ਸ਼ੁਰੂਆਤ 2 ਗਲਾਸ ਪਾਣੀ ਦੇ ਨਾਲ ਕਰਾਂਗਾ, ਤਾਂ ਮੈਂ ਆਪਣੇ ਮਾਈਂਡ ਨੂੰ ਪ੍ਰੋਗਰਾਮ ਕਰ ਰਿਹਾ ਕਿ ਮੈंने ਹੁਣ ਆਪਣਾ ਜੀਵਨ ਸੁਧਾਰਨਾ ਹੈ। ਅਗਲੀਆਂ ਜਿੰਨੀਆਂ ਵੀ ਆਦਤਾਂ ਮੈਂ ਉਸ ਦਿਨ ਚ ਅਪਣਾਊਂਗਾ ਤਾਂ ਮੈਂ ਕੌਨਸ਼ੀਅਸਲੀ ਅਪਣਾਊਂਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਸਹੀ ਚੀਜ਼ ਹੀ ਕਰਾਂ, ਉਹ ਕਦਮ ਉਠਾਵਾਂ ਜੋ ਮੇਰੀ ਸਿਹਤ ਲਈ ਸਕਾਰਾਤਮਕ ਹੋਵੇ, ਨਕਾਰਾਤਮਕ ਨਹੀਂ। ਹੁਣ ਇਹਨੂੰ ਆਪਾਂ ਨੇ ਆਪਣੇ ਸਟੱਡੀ 'ਚ ਕਿਵੇਂ ਯੂਜ਼ ਕਰਨਾ ਹੈ? ਕਾਫੀ ਸਾਰੇ ਬੱਚੇ ਜਦ ਕੋਈ ਮੋਟੀਵੇਸ਼ਨਲ ਵੀਡੀਓ ਦੇਖ ਲੈਂਦੇ ਨੇ, ਉਹਨਾਂ ਨੂੰ ਅਕਸਰ ਹੁੰਦਾ ਹੈ ਕਿ ਮੈਂ ਕੱਲ ਤੋਂ ਯਾਰ 8 ਘੰਟੇ ਪੜ੍ਹਨਾ ਹੈ, ਮੈਂ ਕੱਲ ਤੋਂ ਯਾਰ 12 ਘੰਟੇ ਪੜ੍ਹਨਾ ਹੈ, ਜਦਕਿ ਉਹਨਾਂ ਦਾ ਡੇਲੀ ਦਾ ਰੂਟੀਨ ਹੈ 1 ਘੰਟੇ ਪੜ੍ਹਨ ਦਾ ਜਾਂ 2 ਘੰਟੇ ਪੜ੍ਹਨ ਦਾ। ਹੁਣ ਇੱਥੇ ਇੱਕ ਬਹੁਤ ਹੀ ਮੈਂ ਕਮਾਲ ਦੀ ਚੀਜ਼ ਤੁਹਾਨੂੰ ਦੱਸਣ ਲੱਗਾ। ਆਪਾਂ ਨੇ ਆਪਣੇ ਸਟੱਡੀ ਆਵਰਸ ਨੂੰ ਇਨਕਰੀਮੈਂਟਲੀ ਇਨਕਰੀਜ਼ ਕਰਨਾ ਹੈ ਛੋਟੇ-ਛੋਟੇ ਸਟੈਪਸ ਦੇ ਵਿੱਚ। ਜਿਵੇਂ ਸਭ ਤੋਂ ਪਹਿਲਾਂ ਤਾਂ ਐਨਾਲਾਈਜ਼ ਕਰੋ ਕਿ ਅੱਜ ਦੇ ਸਮੇਂ ਮੈਂ ਕਿੰਨੇ ਘੰਟੇ ਦੇ ਰਿਹਾ ਪੜ੍ਹਾਈ ਨੂੰ। ਹੋ ਸਕਦਾ ਕੋਈ 1 ਘੰਟਾ ਦਿੰਦਾ ਹੋਵੇ, ਹੋ ਸਕਦਾ ਕੋਈ 2 ਘੰਟਾ ਦਿੰਦਾ ਹੋਵੇ, ਹੋ ਸਕਦਾ ਕੋਈ 4 ਘੰਟੇ ਦਿੰਦੇ ਹੋਣ। ਲੇਕਿਨ ਹਰ ਕੋਈ ਆਪਣੇ ਸਟੱਡੀ ਆਵਰਸ ਨੂੰ ਵਧਾਉਣਾ ਚਾਹੁੰਦਾ ਹੈ, ਵਧਾਉਣਾ ਵੀ ਚਾਹੀਦਾ। ਲੇਕਿਨ ਤਰੀਕਾ ਕੀ ਹੈ? ਸਹੀ ਤਰੀਕਾ ਇਹ ਹੈ ਕਿ ਮੈंने ਆਪਣੇ ਸਟੱਡੀ ਟਾਈਮ ਨੂੰ 15-15 ਮਿੰਟ ਇਨਕਰੀਜ਼ ਕਰਨਾ ਹੈ। ਜਿਵੇਂ ਫੋਰ ਐਗਜ਼ਾਮਪਲ, ਮੈਂ ਅੱਜ ਅਗਰ 2 ਘੰਟੇ ਪੜ੍ਹ ਰਿਹਾ, ਤਾਂ ਮੈਂ ਆਪਣੇ ਵਾਸਤੇ ਮੈਂ ਗੋਲ ਇਹ ਨਹੀਂ ਬਣਾਉਂਗਾ ਕਿ ਮੈਂ 2.5 ਘੰਟੇ ਪੜ੍ਹਾਂ। ਮੈਂ ਆਪਣੇ ਵਾਸਤੇ ਗੋਲ ਬਣਾਉਂਗਾ ਮੈਂ 2.25 ਘੰਟੇ ਪੜ੍ਹਾਂ। ਹੁਣ ਤੁਸੀਂ ਕਹੋਗੇ ਜੀ 15 ਮਿੰਟ ਇਨਕਰੀਜ਼ ਹੋਣ ਦੇ ਨਾਲ ਕਿਆ ਹੀ ਫਰਕ ਪੈ ਜਾਏਗਾ? ਇੱਥੇ ਵੀ ਸਾਨੂੰ ਸਾਇੰਸ ਇੱਕ ਚੀਜ਼ ਸਮਝਾਉਂਦੀ ਹੈ। ਜਦ ਵੀ ਆਪਾਂ ਆਪਣੇ ਕੰਫਰਟ ਜ਼ੋਨ ਦੇ ਘੇਰੇ ਤੋਂ ਬਾਹਰ ਨਿਕਲਦੇ ਹਾਂ, ਤਾਂ ਆਪਣੇ ਦਿਮਾਗ ਦੇ ਅੰਦਰ ਇੱਕ ਬਹੁਤ ਹੀ ਕਮਾਲ ਦਾ ਰਸਾਇਣ ਪੈਦਾ ਹੁੰਦਾ ਹੈ, ਇੱਕ ਬਹੁਤ ਹੀ ਕਮਾਲ ਦਾ ਹਾਰਮੋਨ ਪੈਦਾ ਹੁੰਦਾ ਹੈ, ਜੋ ਨਾਮ ਤੁਸੀਂ ਸੁਣਿਆ ਹੋਣਾ ਕਈ ਵਾਰ, ਉਸ ਨੂੰ ਕਹਿੰਦੇ ਨੇ ਡੋਪਾਮੀਨ।
ਡੋਪਾਮੀਨ, ਇਹ ਮੇਰੇ ਪਿਆਰੇ ਬੱਚੋ ਇਹੀ ਚੀਜ਼ ਹੈ ਉਹ ਜੋ ਸਾਨੂੰ ਇਨਸਪਾਇਰ ਕਰਦੀ ਹੈ, ਮੋਟੀਵੇਟ ਕਰਦੀ ਹੈ ਆਪਣੇ ਗੋਲ ਨੂੰ ਅਚੀਵ ਕਰਨ ਲਈ। ਲੇਕਿਨ ਡੋਪਾਮੀਨ ਸਮੱਸਿਆ ਇਹ ਹੁੰਦੀ ਹੈ ਕਿ ਇਹ ਜਦ ਆਪਾਂ ਰੀਲਾਂ ਦੇਖ ਰਹੇ ਹਾਂ ਉਦੋਂ ਵੀ ਰਿਲੀਜ਼ ਹੁੰਦਾ ਹੈ, ਜਦ ਆਪਾਂ ਟਾਈਮ ਪਾਸ ਕਰ ਰਹੇ ਹਾਂ ਉਦੋਂ ਵੀ ਰਿਲੀਜ਼ ਹੁੰਦਾ ਹੈ, ਗਲਤ ਆਦਤਾਂ ਤੇ ਵੀ ਰਿਲੀਜ਼ ਹੁੰਦਾ ਹੈ ਤੇ ਅੱਛੀ ਆਦਤਾਂ ਤੇ ਵੀ ਰਿਲੀਜ਼ ਹੁੰਦਾ ਹੈ। ਜਦ ਆਪਾਂ ਕੋਈ ਇੱਕ ਅੱਛੀ ਆਦਤ ਆਪਣੇ ਜੀਵਨ 'ਚ ਅਪਣਾਉਂਦੇ ਹਾਂ, ਜਿਵੇਂ ਆਪਾਂ ਨੇ ਆਪਣੇ ਸਟੱਡੀ ਆਵਰਸ ਨੂੰ 15 ਮਿੰਟ ਇਨਕਰੀਜ਼ ਕਰਤਾ, ਆਪਣੇ ਮਾਈਂਡ ਦੇ ਵਿੱਚ ਰਸਾਇਣ ਪੈਦਾ ਹੋਏਗਾ, ਡੋਪਾਮੀਨ ਪੈਦਾ ਹੋਏਗਾ, ਜੋ ਸਾਨੂੰ ਇਨਸਪਾਇਰ ਕਰੇਗਾ ਕਿ ਯਾਰ ਮੈਂ ਥੋੜਾ ਜਿਹਾ ਹੋਰ ਪੜ੍ਹਾਂ। ਇਹ ਆਪਾਂ ਨੂੰ ਫੋਰਸਫੁਲੀ ਕਰਨ ਦੀ ਲੋੜ ਨਹੀਂ ਹੈ, ਇਹ ਆਪਣੇ ਆਪ ਹੋਏਗਾ। ਪਹਿਲਾ ਸਟੈਪ ਬੇਟਾ ਕੀ ਹੈ ਕਿ ਜਦ ਵੀ ਮੈंने ਆਪਣੇ ਜੀਵਨ 'ਚ ਕੋਈ ਵੀ ਬਦਲਾਅ ਕਰਨਾ ਹੈ, ਜਿਵੇਂ ਸਟੱਡੀ ਵਿੱਚ ਮੈਂ ਆਪਣੇ ਸਟੱਡੀ ਆਵਰਸ ਨੂੰ ਵਧਾਉਣਾ ਹੈ, ਤਾਂ ਮੈਂ ਉਹਨੂੰ ਛੋਟੇ ਛੋਟੇ ਸਟੈਪਸ 'ਚ ਬਦਲਾਂਗਾ, ਉਹਨੂੰ ਮੈਂ 15 ਮਿੰਟ ਇਨਕਰੀਜ਼ ਕਰਾਂਗਾ। ਤੇ ਅਗਰ ਤੁਸੀਂ 15 ਮਿੰਟ ਇਨਕਰੀਜ਼ ਕਰਤਾ ਤਾਂ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਕਿ ਕਦੋਂ 15 ਮਿੰਟ ਤੋਂ ਅੱਧਾ ਘੰਟਾ ਹੋ ਗਿਆ, ਕਦੋਂ ਘੰਟਾ ਹੋ ਗਿਆ। ਆਪਣੇ ਆਪ ਤੁਹਾਡੇ ਸਟੱਡੀ ਆਵਰਸ ਵਧਣੇ ਸ਼ੁਰੂ ਹੋ ਜਾਣਗੇ। ਇਹ ਪਹਿਲਾ ਸਟੈਪ ਸੀਗਾ। ਦੂਸਰਾ ਸਟੈਪ, ਮੈਨੂੰ ਕੋਈ ਸਟੂਡੈਂਟ ਮੇਰਾ ਦੱਸਦਾ ਸੀ, ਹਾਲਾਂਕਿ ਮੈਂ ਕਦੀ ਉਹ ਐਪ ਵਰਤੀ ਨਹੀਂ, ਸਨੈਪਚੈਟ। ਸਨੈਪਚੈਟ ਦੇ ਅੰਦਰ ਇੱਕ ਬਹੁਤ ਹੀ ਕਮਾਲ ਦੀ ਚੀਜ਼ ਹੈ ਜਿਹਨੂੰ ਕਹਿੰਦੇ ਨੇ ਸਟ੍ਰੀਕਸ। ਤਾਂ ਅਕਸਰ ਮੈਨੂੰ ਬੱਚੇ ਕਹਿੰਦੇ ਨੇ ਕਿ ਸਰ, ਇੱਕ ਵਾਰ ਜਿਹੜੀ ਸਟ੍ਰੀਕਸ ਆਪਾਂ ਸ਼ੁਰੂ ਕਰ ਦਈਏ ਤਾਂ ਆਪਾਂ ਉਹ ਤੋੜ ਨਹੀਂ ਸਕਦੇ, ਤੇ ਉਹ ਸਟ੍ਰੀਕਸ ਹੀ ਸਨੈਪਚੈਟ ਨੂੰ ਬੜਾ ਐਡਿਕਟਿਵ ਬਣਾ ਦਿੰਦੀ ਹੈ। ਹੁਣ ਇਹੀ ਇੱਕ ਸਿਧਾਂਤ ਸਾਇੰਸ ਕਹਿੰਦੀ ਹੈ ਸਟ੍ਰਾਈਕ ਕਰਨ ਦਾ, ਸਟ੍ਰਾਈਕ ਕਰਨ ਦਾ। ਹੁਣ ਇਹਨੂੰ ਆਪਾਂ ਕਿਵੇਂ ਆਪਣੇ ਜੀਵਨ 'ਚ ਯੂਜ਼ ਕਰਨਾ ਹੈ? ਤਾਂ ਇੱਕ ਟੇਬਲ ਕੈਲੰਡਰ ਆਉਂਦਾ ਹੈ ਛੋਟਾ ਜਿਹਾ, ਉਹਨੂੰ ਆਪਾਂ ਨੇ ਆਪਣੇ ਟੇਬਲ ਕੈਲੰਡਰ ਨੂੰ ਆਪਣੇ ਟੇਬਲ ਤੇ ਰੱਖਣਾ ਹੈ, ਸਟੱਡੀ ਟੇਬਲ ਦੇ ਉੱਤੇ। ਮੰਨ ਲਓ ਕਿ ਅੱਜ ਜਿੰਨੀ ਵੀ ਤਾਰੀਖ ਹੈ, ਅੱਜ ਤੁਸੀਂ ਆਪਣੇ ਵਾਸਤੇ ਗੋਲ ਬਣਾਇਆ 2.25 ਘੰਟੇ ਪੜ੍ਹਨ ਦਾ, ਤੇ ਤੁਹਾਨੂੰ 2.25 ਘੰਟੇ ਪੜ੍ਹਨ ਤੋਂ ਬਾਅਦ ਬਹੁਤ ਅੱਛਾ ਮਹਿਸੂਸ ਹੋਏਗਾ। ਤਾਂ ਤੁਸੀਂ ਕੀ ਕਰਨਾ ਹੈ, ਉਸ ਡੇਟ ਦੇ ਉੱਤੇ, ਜਿਵੇਂ 20 ਤਰੀਕ ਹੈ ਤੇ 20 ਤਰੀਕ ਨੂੰ ਤੁਸੀਂ ਆਪਣਾ ਗੋਲ ਹਾਸਿਲ ਕੀਤਾ 2.25 ਘੰਟੇ ਦਾ, ਤਾਂ ਤੁਸੀਂ ਉਸ ਤੇ ਕ੍ਰਾਸ ਮਾਰ ਦੇਣਾ ਹੈ। ਇਸੇ ਤਰ੍ਹਾਂ ਤੁਸੀਂ ਕਰਨਾ ਹੈ 21 ਤਰੀਕ ਨੂੰ ਗੋਲ ਅਚੀਵ ਕੀਤਾ, 2.25 ਘੰਟੇ ਦਾ ਕ੍ਰਾਸ ਮਾਰਤਾ। 22 ਤਰੀਕ ਨੂੰ ਗੋਲ ਅਚੀਵ ਕੀਤਾ, ਕ੍ਰਾਸ ਮਾਰਤਾ। ਇਸ ਤੋਂ ਬਾਅਦ 23 ਤਰੀਕ ਆਈ। ਇੱਥੇ ਧਿਆਨ ਨਾਲ ਸਮਝਣਾ, ਮੰਨ ਲਓ ਕਿ 23 ਤਰੀਕ ਨੂੰ ਕੋਈ ਜ਼ਰੂਰੀ ਕੰਮ ਆ ਗਿਆ, ਜਾਂ ਫੋਰ ਐਗਜ਼ਾਮਪਲ ਮੇਰੀ ਤਬੀਅਤ ਖਰਾਬ ਹੋ ਗਈ, ਜਾਂ ਕੋਈ ਰਿਸ਼ਤੇਦਾਰ ਦਾ ਫੰਕਸ਼ਨ ਆ ਗਿਆ, ਦੋਸਤ ਦਾ ਫੰਕਸ਼ਨ ਆ ਗਿਆ। ਤਾਂ ਹੁਣ ਤੁਸੀਂ ਆਪਣੇ ਕੈਲੰਡਰ ਵੱਲ ਵੇਖੋਗੇ, ਤੁਸੀਂ ਆਲਰੇਡੀ 3 ਤਾਰੀਖਾਂ ਨੂੰ ਸਟ੍ਰਾਈਕ ਕਰ ਚੁੱਕੇ ਹੋ, ਤੇ 23 ਤਾਰੀਖ ਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਕਿਸ ਚੀਜ਼ ਨੂੰ ਪ੍ਰਾਇੋਰਟੀ ਦੋਗੇ, ਆਪਣੇ ਉਸ ਰੁਕਾਵਟ ਨੂੰ ਜਾਂ ਆਪਣੇ ਇਸ ਗੋਲ ਨੂੰ? ਤਾਂ ਹੋ ਸਕਦਾ ਤੁਹਾਨੂੰ ਅਜੇ ਇਸ ਦਾ ਜਵਾਬ ਨਾ ਪਤਾ ਹੋਵੇ, ਲੇਕਿਨ ਸਾਇੰਸ ਇਹਦਾ ਜਵਾਬ ਦਿੰਦੀ ਹੈ ਕਿ ਜਦ ਆਪਾਂ ਇਸ ਤਰ੍ਹਾਂ ਮੈਥਡ ਆਪਾਂ ਯੂਜ਼ ਕਰਦੇ ਹਾਂ ਤਾਂ ਤੁਸੀਂ ਪ੍ਰਾਇੋਰਟੀ ਦੋਗੇ ਆਪਣੇ ਇਸ ਸਟ੍ਰਾਈਕ ਨੂੰ, ਕਿਉਂਕਿ ਇਹ ਐਡਿਕਸ਼ਨ ਬਣ ਜਾਂਦਾ ਹੈ। ਤੁਸੀਂ ਕਹੋਗੇ ਕਿ ਯਾਰ ਫੰਕਸ਼ਨ ਬਾਅਦ ਅਟੈਂਡ ਕਰ ਲਾਂਗੇ, ਲੇਕਿਨ ਮੇਰੇ ਵਾਸਤੇ ਮੇਰਾ ਇਹ ਸਟ੍ਰਾਈਕ ਕਰਨਾ ਬਹੁਤ ਜ਼ਰੂਰੀ ਹੈ। ਤਾਂ ਦੋਸਤੋ, ਇਹ ਜੋ ਸੈਕੰਡ ਚੀਜ਼ ਹੈ ਸਟ੍ਰਾਈਕ ਕਰਨ ਦੀ, ਇਹਨੂੰ ਯੂਜ਼ ਕਰੋ ਤੇ ਤੁਸੀਂ ਖੁਦ ਪਾਓਗੇ ਕਿ ਤੁਹਾਡੇ ਜੀਵਨ 'ਚ ਕਿਸ ਪ੍ਰਕਾਰ ਦੇ ਸੁਧਾਰ ਆ ਰਹੇ ਨੇ। ਤਾਂ ਇਹ ਦੂਸਰਾ ਮੈਥਡ ਸੀ ਮੇਰੇ ਪਿਆਰੇ ਬੱਚੋ। ਹੁਣ ਚੱਲਦੇ ਹਾਂ ਤੀਸਰੇ ਮੈਥਡ ਤੇ। ਤੀਸਰਾ ਮੈਥਡ ਹੈ ਐਨਵਾਇਰਮੈਂਟ, ਜਿਸ ਐਨਵਾਇਰਮੈਂਟ 'ਚ ਆਪਾਂ ਪੜ੍ਹਦੇ ਹਾਂ, ਯਾਨੀ ਸਟੱਡੀ ਐਨਵਾਇਰਮੈਂਟ। ਸਟੱਡੀ ਐਨਵਾਇਰਮੈਂਟ ਇਸ ਤਰ੍ਹਾਂ ਦਾ ਹੋਵੇ ਜਿਵੇਂ ਇੱਕ ਪਵਿੱਤਰ ਸਥਾਨ ਹੁੰਦਾ ਹੈ।
ਮੈਂ ਜਦੋਂ ਪੜ੍ਹਦਾ ਸੀ ਤਾਂ ਮੈਂ ਜਿਸ ਜਗ੍ਹਾ ਤੇ ਬੈਠ ਕੇ ਪੜ੍ਹਦਾ ਸੀ, ਤੇ ਮੈਂ ਸਟੂਡੈਂਟਸ ਨੂੰ ਵੀ ਇਹੀ ਕਹਿਣਾ ਕਿ ਜਿਹੜਾ ਤੁਹਾਡਾ ਸਟੱਡੀ ਪੁਆਇੰਟ ਹੈ, ਉਹ ਮੰਦਰ ਤੋਂ ਘੱਟ ਨਹੀਂ ਹੋਣਾ ਚਾਹੀਦਾ। ਜਿਸ ਟੇਬਲ ਤੇ ਬੈਠ ਕੇ ਪੜ੍ਹਦੇ ਹੋ, ਜਿਸ ਕੁਰਸੀ ਤੇ ਬੈਠ ਕੇ ਪੜ੍ਹਦੇ ਹੋ, ਉਸ ਕੁਰਸੀ ਤੇ, ਉਸ ਟੇਬਲ ਤੇ ਕਿਸੇ ਹੋਰ ਨੂੰ ਬੈਠਣ ਨਹੀਂ ਦੇਣਾ। ਉੱਥੇ ਉਹ ਸਥਾਨ ਸਿਰਫ ਤੁਹਾਡਾ ਹੈ। ਉਸ ਜਗ੍ਹਾ ਤੇ ਬੈਠ ਕੇ ਨਾ ਤੁਸੀਂ ਫੋਨ ਚਲਾਉਣਾ, ਨਾ ਤੁਸੀਂ ਕਿਸੇ ਦੇ ਨਾਲ ਗੱਪਾਂ ਮਾਰਨੀਆਂ ਨੇ, ਕੋਈ ਟਾਈਮ ਪਾਸ ਨਹੀਂ ਕਰਨਾ ਉਸ ਜਗ੍ਹਾ ਤੇ। ਉਹ ਜਗ੍ਹਾ ਸਿਰਫ ਪੜ੍ਹਨ ਵਾਸਤੇ ਹੈ। ਇਹਦੇ ਨਾਲ ਕੀ ਹੁੰਦਾ ਹੈ? ਤਾਂ ਸਾਇੰਸ ਸਾਨੂੰ ਇਹ ਸਮਝਾਉਂਦੀ ਹੈ ਕਿ ਜਦ ਮੈਂਨੇ ਇੱਕ ਜਗ੍ਹਾ ਫਿਕਸ ਕਰਤੀ ਆਪਣੇ ਪੜ੍ਹਨ ਵਾਸਤੇ, ਤਾਂ ਜਦ ਵੀ ਮੈਂ ਉਸ ਜਗ੍ਹਾ ਤੇ ਜਾ ਕੇ ਬੈਠਾਂਗਾ, ਮੇਰੇ ਮਾਈਂਡ ਨੂੰ ਪਤਾ ਹੈ ਕਿ ਉਹ ਜਗ੍ਹਾ ਕਿਸ ਪਰਪਸ ਲਈ ਬਣੀ ਹੈ। ਤਾਂ ਜਦ ਵੀ ਮੈਂ ਉਸ ਜਗ੍ਹਾ ਤੇ ਬੈਠਾਂਗਾ, ਮੇਰਾ ਮਨ ਹਰ ਚੀਜ਼ ਭੁੱਲ ਕੇ ਆਪਣੇ ਆਪ ਫੋਕਸ ਹੋ ਜਾਏਗਾ ਉਸ ਕੰਮ ਤੇ, ਯਾਨੀ ਪੜ੍ਹਾਈ ਤੇ। ਤਾਂ ਤੀਸਰਾ ਪੁਆਇੰਟ ਸੀ ਬੇਟਾ, ਆਪਣੇ ਸਟੱਡੀ ਐਨਵਾਇਰਮੈਂਟ ਨੂੰ ਇਸ ਤਰ੍ਹਾਂ ਰੱਖੋ ਜਿਵੇਂ ਇੱਕ ਮੰਦਰ ਹੈ, ਜਿਵੇਂ ਇੱਕ gurudwara ਹੈ। ਜਿਵੇਂ ਮੰਦਰ ਗੁਰਦੁਆਰੇ ਜਾਂਦੇ ਆ ਤਾਂ ਆਪਣੇ ਆਪ ਸਾਡੇ ਅੰਦਰ positivity ਆ ਜਾਂਦੀ ਹੈ। ਉਹੀ ਕੰਮ ਤੁਹਾਡੇ ਨਾਲ ਹੋਣਾ ਸ਼ੁਰੂ ਹੋਊਗਾ ਜਦ ਤੁਸੀਂ ਆਪਣੇ ਪੜ੍ਹਨ ਵਾਲੇ ਐਨਵਾਇਰਮੈਂਟ ਨੂੰ ਸ਼ੁੱਧ ਰੱਖੋਗੇ, ਸਾਫ਼ ਰੱਖੋਗੇ। ਉੱਥੇ ਕਿਸੇ ਵੀ ਪ੍ਰਕਾਰ ਦੀ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਤੇ ਇੱਕ ਚੀਜ਼ ਹੋਰ, ਆਪਣੇ ਸਟੱਡੀ ਟੇਬਲ ਤੇ ਸਿਰਫ ਉਹੀ ਬੁੱਕ ਰੱਖਣੀ ਹੈ ਜਿਹੜੀ ਬੁੱਕ ਤੁਸੀਂ ਪੜ੍ਹਨੀ ਹੈ। ਫੋਰ ਐਗਜ਼ਾਮਪਲ, ਅਗਰ ਮੈਂ ਕੁਆਂਟ ਕਰਨਾ ਹੈ ਤਾਂ ਉੱਥੇ ਸਿਰਫ ਕੁਆਂਟ ਦੀ ਹੀ ਬੁੱਕ ਤੇ ਕੁਆਂਟ ਦੀ ਹੀ ਨੋਟਬੁੱਕ ਹੋਣੀ ਚਾਹੀਦੀ ਹੈ। ਉੱਥੇ ਜੀਓਗ੍ਰਾਫੀ ਦੀ ਨਹੀਂ ਹੋਣੀ ਚਾਹੀਦੀ, ਉੱਥੇ ਰੀਜ਼ਨਿੰਗ ਦੀ ਨਹੀਂ ਹੋਣੀ ਚਾਹੀਦੀ। ਇਹਦੇ ਪਿੱਛੇ ਰੀਜ਼ਨ ਹੈ, ਸਾਈਕੋਲੋਜੀਕਲ ਰੀਜ਼ਨ ਹੈ ਕਿ ਅਗਰ ਮੈਂ ਕੁਆਂਟ ਪੜ੍ਹਨ ਲਈ ਬੈਠਾ, ਸਾਹਮਣੇ ਰੀਜ਼ਨਿੰਗ ਦੀ ਕਿਤਾਬ ਹੈ, ਆਰ ਐਸ ਅਗਰਵਾਲ ਪਈ ਹੈ, ਤਾਂ ਮੇਰੇ ਦਿਮਾਗ ਦੇ ਅੰਦਰ ਕੁਆਂਟ ਕੁਝ ਸਮੇਂ ਕਰਨ ਤੋਂ ਬਾਅਦ ਕੋਈ ਰੀਜ਼ਨਿੰਗ ਦਾ ਸਵਾਲ ਆ ਜਾਏਗਾ। ਜੇ ਜੀਓਗ੍ਰਾਫੀ ਦੀ ਕਿਤਾਬ ਪਈ ਹੈ, ਕੋਈ ਜੀਓਗ੍ਰਾਫੀ ਦਾ ਸਵਾਲ ਮੇਰੇ ਦਿਮਾਗ 'ਚ ਆ ਜਾਏਗਾ, ਤੇ ਜਿਸ ਸਬਜੈਕਟ ਨੂੰ ਮੈਂ ਕਰਨ ਲਈ ਬੈਠਾ, ਉਹਨੂੰ ਮੈਂ ਬੰਦ ਕਰਕੇ ਪਹਿਲਾਂ ਉਹੀ ਕਿਤਾਬ ਚੱਕ ਲਾਂਗਾ। ਤਾਂ ਆਪਾਂ ਨੇ ਇਹ ਚੀਜ਼ ਨਹੀਂ ਕਰਨੀ, ਆਪਾਂ ਨੇ ਪ੍ਰੈਜ਼ੈਂਟ ਮੋਮੈਂਟ 'ਚ ਰਹਿਣਾ ਹੈ। ਆਪਾਂ ਜਿਹੜਾ ਕੰਮ ਕਰ ਰਹੇ ਹਾਂ, ਉਸ ਟਾਈਮ ਤੇ ਸਿਰਫ ਉਹੀ ਕੰਮ ਕਰਨਾ ਹੈ ਆਪਣੇ ਪੂਰੇ ਫੋਕਸ ਦੇ ਨਾਲ। ਤਾਂ ਇਹ ਸੀ ਬੇਟਾ ਥਰਡ ਸਟੈਪ। ਹੁਣ ਗੱਲ ਕਰਦੇ ਹਾਂ ਆਪਣੇ ਚੌਥੇ ਤੇ ਆਖਰੀ ਸਟੈਪ ਦੀ। ਇੱਕ ਬਹੁਤ ਹੀ ਪਿਆਰੀ ਕਿਤਾਬ ਮੈਂਨੇ ਬਹੁਤ ਸਮੇਂ ਪਹਿਲਾਂ ਪੜ੍ਹੀ ਸੀ, ਜਿਹਦਾ ਨਾਮ ਸੀ eat that frog. ਇਹਦਾ ਲਿਟਲ ਮੀਨਿੰਗ ਨਾ ਲੈ ਲੈਣਾ, ਇਹਦਾ ਮਤਲਬ ਇਹ ਨਹੀਂ ਹੈ ਕਿ ਡੱਡੂ ਖਾਣਾ ਆਪਾਂ ਨੇ। Eat that frog ਸਾਨੂੰ ਇਹ ਚੀਜ਼ ਸਮਝਾਉਂਦੀ ਹੈ ਕਿ ਆਪਾਂ ਨੇ ਆਪਣੇ ਜੀਵਨ ਦੇ ਅੰਦਰ ਰੋਜ਼ਾਨਾ ਉਸ ਚੀਜ਼ ਨੂੰ ਜ਼ਰੂਰ ਕਰਨਾ ਹੈ ਜਿਸ ਤੋਂ ਬੜੇ ਲੰਬੇ ਸਮੇਂ ਤੋਂ ਭੱਜ ਰਹੇ ਹਾਂ। ਜਿਵੇਂ ਆਪਣੇ ਵਾਸਤੇ ਆਪਣੇ ਸਟੱਡੀ ਰੂਟੀਨ ਦੇ ਵਿੱਚ ਆਪਾਂ ਨੇ ਡੇਲੀ ਦਾ ਜ਼ਰੂਰ ਆਪਾਂ ਨੇ ਟਾਈਮ ਕੱਢਣਾ ਹੈ ਜਿਹੜੇ ਟਾਈਮ ਵਿੱਚ ਆਪਾਂ ਉਹ ਸਬਜੈਕਟ ਪੜਾਂਗੇ ਜਿਸ ਟਾਈਮ ਤੋਂ ਮੈਂ ਭੱਜ ਰਿਹਾ ਹਾਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਹੜਾ ਉਹ ਸਬਜੈਕਟ ਹੈ ਜਿਸ ਤੋਂ ਮੈਂ ਭੱਜਦਾ ਹਾਂ। ਕਿਸੇ ਦੇ ਲਈ ਕੁਆਂਟ ਹੋ ਸਕਦਾ ਹੈ, ਕਿਸੇ ਦੇ ਲਈ ਰੀਜ਼ਨਿੰਗ ਹੋ ਸਕਦਾ ਹੈ, ਕਿਸੇ ਦੇ ਲਈ ਇੰਗਲਿਸ਼ ਹੋ ਸਕਦਾ ਹੈ। ਆਪਾਂ ਨੇ ਆਪਣੀ ਡੇਲੀ ਰੂਟੀਨ ਦੇ ਵਿੱਚ 10 ਮਿੰਟ, 10 ਮਿੰਟਸ ਆਪਾਂ ਨੇ ਰੋਜ਼ ਉਸ ਸਬਜੈਕਟ ਨੂੰ ਪਹਿਲਾਂ ਦੇਣੇ ਨੇ ਜਿਹੜੇ ਸਬਜੈਕਟ ਤੋਂ ਮੈਂ ਭੱਜ ਰਿਹਾ ਹਾਂ। ਫੋਰ ਐਗਜ਼ਾਮਪਲ ਕੁਆਂਟ, ਕੁਆਂਟ ਤੋਂ ਮੈਨੂੰ ਪਤਾ ਹੈ ਕਿ ਮੈਨੂੰ ਦਿੱਕਤ ਹੈ ਤੇ ਮੈਂ ਰੋਜ਼ ਕੁਆਂਟ ਤੋਂ ਭੱਜਦਾ। ਤੇ ਹਿਊਮਨ ਸਾਈਕੋਲੋਜੀ ਵੀ ਐਦਾਂ ਦੀ ਹੈ ਕਿ ਜਿਹੜੀ ਤਾਂ ਚੀਜ਼ਾਂ ਸਾਨੂੰ ਸੌਖੀਆਂ ਲੱਗਦੀਆਂ ਨੇ, ਉਹਨੂੰ ਤਾਂ ਆਪਾਂ ਰੋਜ਼ ਕਰਾਂਗੇ, ਲੇਕਿਨ ਜਿਹੜੀਆਂ ਸਾਨੂੰ ਔਖੀਆਂ ਲੱਗਦੀਆਂ ਨੇ, ਉਹਨਾਂ ਤੋਂ ਆਪਾਂ ਰੋਜ਼ ਭੱਜਾਂਗੇ। Eat that frog ਦਾ ਮਤਲਬ ਇਹ ਹੈ ਕਿ ਜਿਹੜੀ ਚੀਜ਼ ਤੋਂ ਮੈਂ ਭੱਜ ਰਿਹਾ, ਉਸ ਤੋਂ ਮੈਂ ਭੱਜਣਾ ਬੰਦ ਕਰਕੇ ਉਹਨੂੰ ਹੀ ਸਭ ਤੋਂ ਪਹਿਲਾਂ ਟਾਈਮ ਦਊਂਗਾ ਆਪਣੇ ਟਾਈਮ ਟੇਬਲ ਦੇ ਅੰਦਰ। ਠੀਕ ਹੈ ਜੀ? ਤਾਂ ਇਹਦੇ ਨਾਲ ਕੀ ਹੁੰਦਾ ਹੈ ਕਿ ਜਦ ਮੈਂਨੇ 10 ਮਿੰਟ, ਫੋਰ ਐਗਜ਼ਾਮਪਲ ਕੁਆਂਟ ਮੈਨੂੰ ਪ੍ਰੋਬਲਮ ਦਿੰਦਾ ਹੈ, ਤੇ ਮੈਂਨੇ 10 ਮਿੰਟ ਕੁਆਂਟ ਨੂੰ ਦਿੱਤੇ, ਉਸ ਤੋਂ ਬਾਅਦ ਮੈਨੂੰ ਇੰਨਾ ਅੱਛਾ ਲੱਗੇਗਾ ਡੋਪਾਮਾਈਨ ਦੇ ਕਰਕੇ ਕਿ ਮੈਨੂੰ ਮੇਰੇ ਮਨ ਚ ਆਏਗਾ ਕਿ ਯਾਰ, ਅੱਜ ਮੈਂਨੇ ਉਹ ਚੀਜ਼ ਕਰ ਲਈ ਜਿਸ ਤੋਂ ਮੈਂ ਹਮੇਸ਼ਾ ਭੱਜ ਰਿਹਾ ਸੀਗਾ। ਤੇ ਅਗਰ ਮੈਂ ਉਹ ਚੀਜ਼ ਕਰ ਸਕਦਾ ਜਿਸ ਤੋਂ ਮੈਂ ਭੱਜ ਰਿਹਾ ਸੀਗਾ, ਤਾਂ ਜਿਹੜੀਆਂ ਚੀਜ਼ਾਂ ਮੈਨੂੰ ਸੌਖੀਆਂ ਲੱਗਦੀਆਂ ਨੇ, ਉਹ ਤਾਂ ਆਪਣੇ ਆਪ ਹੋਣਗੀਆਂ। ਆਪਣੇ ਆਪ ਮੇਰਾ ਮਨ ਕਰੇਗਾ ਕਿ ਮੈਂ ਹੋਰ ਕਰਾਂ, ਆਪਣੇ ਆਪ ਮੇਰਾ ਮਨ ਕਰੇਗਾ ਹੋਰ ਐਫਰਟ ਦੇਵਾਂ ਮੈਂ।
ਇਹ ਚਾਰ ਸਿਧਾਂਤ ਨੇ ਜੀ, ਜਿਨ੍ਹਾਂ ਨੂੰ ਅਗਰ ਤੁਸੀਂ ਅੱਜ ਤੋਂ ਆਪਣੇ ਜੀਵਨ 'ਚ ਲਾਗੂ ਕਰੋਗੇ ਤਾਂ ਤੁਸੀਂ ਜ਼ਰੂਰ 110% ਸ਼ੋਰਿਟੀ ਦੇ ਨਾਲ ਕਹਿਣਾ ਆਪਣੇ ਜੀਵਨ 'ਚ ਬਦਲਾਅ ਦੇਖੋਗੇ। ਜਿਹੜੇ ਸਾਡੇ ਪਿਆਰੇ ਸਟੂਡੈਂਟ ਸਾਡੇ ਨਾਲ ਜੁੜੇ ਹੋਏ ਨੇ, ਅਗਰ ਉਹ ਇਸ ਸਿਧਾਂਤ ਦੇ ਬਾਰੇ ਜਿਹੜੀਆਂ ਚਾਰ ਗੱਲਾਂ ਮੈਂਨੇ ਉਹਨਾਂ ਨੂੰ ਦੱਸੀਆਂ ਨੇ, ਅਗਰ ਉਹਦੇ ਬਾਰੇ ਉਹਨਾਂ ਨੂੰ ਹੋਰ ਕਲੈਰੀਫਿਕੇਸ਼ਨ ਚਾਹੀਦੀ ਹੈ, ਅਗਰ ਉਹ ਚਾਹੁੰਦੇ ਨੇ ਕਿ ਉਹ ਇਸ ਚਾਰੋਂ ਚੀਜ਼ਾਂ ਨੂੰ ਆਪਣੇ ਲਾਈਫ 'ਚ ਯੂਜ਼ ਕਰਨਾ ਚਾਹੁੰਦੇ ਨੇ ਲੇਕਿਨ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਿਹਾ ਕਿ ਕਿੱਦਾਂ, ਤਾਂ ਤੁਸੀਂ ਕਾਉਂਸਲਿੰਗ ਕਲਾਸ 'ਚ ਆ ਕੇ ਮੈਨੂੰ ਮਿਲ ਸਕਦੇ ਹੋ। ਮੈਂ ਤੁਹਾਨੂੰ ਗਾਈਡ ਕਰਾਂਗਾ ਕਿ ਇਹ ਪ੍ਰਿੰਸੀਪਲਸ ਨੂੰ ਕਿਵੇਂ ਯੂਜ਼ ਕਰਨਾ ਹੈ। ਤੇ ਜਿਹੜੇ ਬੱਚੇ ਅਜੇ ਸਾਡੇ ਨਾਲ ਨਹੀਂ ਜੁੜੇ ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ IBT ਜ਼ਰੂਰ ਵਿਜ਼ਿਟ ਕਰੋ। ਸਾਡੀਆਂ ਦੋ ਬ੍ਰਾਂਚਿਸ ਨੇ ਪਟਿਆਲਾ ਦੇ ਅੰਦਰ, ਛੋਟੀ ਬਾਰਾਦਰੀ ਤੇ ਯੂਨੀਵਰਸਿਟੀ ਦੇ ਆਪੋਜ਼ਿਟ। ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ, ਅਸੀਂ ਤੁਹਾਨੂੰ ਐਗਜ਼ਾਮਸ ਦੇ ਬਾਰੇ ਦੱਸਾਂਗੇ। ਤੇ ਲਾਸਟ ਵਿੱਚ ਮੈਂ ਬਸ ਇੰਨੀ ਕਹਾਂਗਾ, ਅੱਜ ਤੱਕ ਮੈਂਨੇ ਕਦੀ ਕਿਹਾ ਨਹੀਂ, ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰਨਾ, ਲਾਈਕ ਕਰਨਾ, ਕਿਉਂਕਿ ਮੈਂ ਚਾਹਨਾ ਕਿ ਪੰਜਾਬ ਦੇ ਕੱਲੇ-ਕੱਲੇ ਬੱਚੇ ਨੂੰ ਇਹ ਚਾਰ ਚੀਜ਼ਾਂ ਦੇ ਬਾਰੇ ਪਤਾ ਚੱਲੇ ਤੇ ਉਹ ਆਪਣੇ ਜੀਵਨ ਨੂੰ ਸੁਧਾਰਨ, ਉਹ ਆਪਣੇ ਜੀਵਨ 'ਚ ਬਿਹਤਰ ਬਣਨ ਤੇ ਜਲਦ ਤੋਂ ਜਲਦ ਆਪਣੇ ਗੋਲ ਨੂੰ ਅਚੀਵ ਕਰਨ। ਬਹੁਤ ਬਹੁਤ ਧੰਨਵਾਦ ਜੀ।